ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ ਜਾਂ ਜੁੜਨਾ ਚਾਹੁੰਦੇ ਆ, ਜੁੜਨਾ ਚਾਹੁੰਦਾ ਕਿ ਜੁੜੀ ਜਾਓ ਬਾਈ ਯਾਰ, ਕਿ ਬਟਨ ਹੀ ਦੱਬ ਦੇਣਾ ਜਿਹੜਾ ਜ਼ੋਰ ਲੱਗਣਾ, ਮੇਰੇ ਸਬਸਕ੍ਰਾਈਬਰ ਵੱਧ ਜਾਣਗੇ ਜੀ, ਤੁਹਾਡਾ ਕੋਈ ਨਹੀਂ ਵਿਗੜਨਾ। ਤੇ ਬਾਕੀ ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਬੇਨਤੀ ਹੈ ਵੀਰ ਜੀ ਵੀ ਵੀਡੀਓ ਨਾ ਤੁਸੀਂ ਇਹ ਨਾ ਕਹੋ ਵੀ ਵੀਡੀਓ ਬਣਵਾਉਣ ਦਾ ਮਾਰਾ ਕਹਿੰਦਾ ਜਾਂ ਕਿੱਦਾਂ, ਵੀ ਹਰ ਇੱਕ ਚੀਜ਼ ਨਾ ਜਿੰਨੀ ਵੀ ਕੱਟੀ ਕੁੱਛੀ ਤੋਂ ਲੈ ਕੇ ਹਰ ਇੱਕ ਚੀਜ਼ ਦੀ ਵੀਡੀਓ ਬਣਵਾ ਕੇ ਵੇਚਿਆ ਕਰੋ, ਕਿਉਂਕਿ ਜਿਹੜੀ ਵੀਡੀਓ ਬਣਾਉਣੀ ਆ ਨਾ ਇਹ ਦੂਰ ਤੱਕ ਚਲੀ ਜਾਂਦੀ ਆ। ਤੇ ਜਿਹੜੇ ਆਪਾਂ ਇੱਥੇ ਵੀ ਦਲਾਲਾਂ ਰਾਹੀਂ ਵੇਚਦੇ ਆ, ਉਹ ਆਪਣੇ ਪਿੰਡ ਤੱਕ ਹੀ ਪਹੁੰਚ ਹੁੰਦੀ ਉਹਨਾਂ ਦੀ, ਤੇ ਬਸ ਉਹ ਜਿੰਨੇ ਦੇ ਕਹਿ ਦਿੰਦੇ ਤੁਸੀਂ ਦੇ ਦਿੰਦੇ ਹੋ। ਤੇ ਕੱਲ੍ਹ ਮੈਂ ਇੱਕ ਵੀਡੀਓ ਪਾਈ ਆ ਦੋ ਲੱਖ ਦਸ ਹਜ਼ਾਰ ਦੀ ਝੋਟੀ ਦੀ ਵੀਹ ਲੀਟਰ ਵਾਲੀ, ਉਹਨਾਂ ਨੂੰ ਫਰੀਦਕੋਟ ਤੋਂ ਫੋਨ ਆਇਆ, ਮੈਨੂੰ ਦੱਸਿਆ ਅੱਜ ਉਹਨਾਂ ਨੇ, ਸ਼ਾਇਦ ਸੌਦਾ ਹੋ ਜਾਣਾ। ਆਇਆ ਵੀ ਵੀਡੀਓ ਬਣਾ ਕੇ ਵੇਚਿਆ ਕਰੋ, ਕੋਈ ਵੀ ਚੀਜ਼ ਵੇਚਣੀ ਆ, ਗੱਡੀ ਭੇਡੀ ਵੇਚਣੀ ਆ, ਕੋਈ ਪਸ਼ੂ ਡੰਗਰ ਵੇਚਣਾ। ਤੇ ਹੁਣ ਆਪਾਂ ਵੀਰ ਤੋਂ ਝੋਟੀ ਬਾਰੇ ਪਹਿਲਾਂ ਨੌਲੇਜ ਲੈ ਕੇ ਦੱਸਾਂਗੇ। ਇੱਧਰਲੇ ਪਾਸੇ ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੇਰੀ ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖਣ ਵਾਲਿਆਂ ਨੂੰ।
ਹਾਂਜੀ, ਆਪਣਾ ਨਾਮ ਤੇ ਐਡਰੈਸ ਪਿੰਡ ਸਾਰਾ ਦੱਸ ਦਿਓ।
ਆਪਣਾ ਜੀ ਨਾਮ ਹੈਗਾ ਰਾਮ ਸਿੰਘ, ਪਿੰਡ ਮੱਲੀਆਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹੀ ਹੈ ਜੀ।
ਹਾਂਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਪੰਜਾਹ ਪੰਜਾਹ ਨੌ ਸੌ ਸਤਾਹਠ, ਅਠਾਨਵੇਂ ਇੱਕ ਪੰਜਾਹ ਪੰਜਾਹ ਨੌ ਸੌ ਸਤਾਹਠ।
ਹਾਂਜੀ, ਤੇ ਇਹ ਝੋਟੀ ਆ ਕਿਹੜਾ ਸੂਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਘਰ ਦੀ ਹੋਈ ਆ?
ਹਾਂਜੀ, ਘਰ ਦੀ ਹੈ ਜੀ।
ਕੋਈ ਵਪਾਰ ਛਪਾਰ ਤਾਂ ਨਹੀਂ ਕਰਦੇ?
ਨਾ ਜੀ ਨਾ, ਜਮਾ ਘਰ ਦੀ ਹੈ ਜੀ ਇਹ ਤਾਂ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਤਾ?
ਚੌਦਾਂ ਲੀਟਰ ਦੁੱਧ ਦਿੱਤਾ ਜੀ ਇਹਨੇ ਸਹੀ, ਸੱਤ ਲੀਟਰ ਇੱਕ ਟਾਈਮ ਦਾ ਦੁੱਧ ਸੀਗਾ ਜੀ।
ਸਹੀ। ਤੇ ਖੁਰਾਕ ਖਰੂਕ ਕਿਹੜੀ ਪਾਉਂਦੇ ਆ?
ਖੁਰਾਕ ਤਾਂ ਜੀ ਬਸ ਸੀਸ ਫੀਡ ਹੀ ਪਾਉਣੇ ਆ ਜੀ।
ਅੱਛਾ,
ਹਾਂਜੀ।
ਹਾਂ ਦੇਖੋ ਜੀ, ਹਲੇ ਝੋਟੀ ਦੇ ਸੂਣ ਚ ਕਿੰਨੇ ਦਿਨ ਰਹਿੰਦੇ ਆ?
ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਅਠਾਈ ਦਿਨ ਤਰੀਕ ਨੂੰ ਦਿਨ ਪੂਰੇ ਬਾਈ। ਹਲੇ ਜਾਂ ਤਾਂ ਮੇਰੇ ਹਿਸਾਬ ਨਾਲ ਵੀਰ ਤਿੰਨ ਭੁੱਲੇ ਵੇ ਆ ਤੇ ਝੋਟੀ ਦਸ ਬਾਰਾਂ ਦਿਨ ਲੈ ਜਾਣਾ। ਤੇ ਕਿ ਮੌਕੇ ਤੇ ਲਾਉਂਦੀ ਆ?
ਇਹ ਮੌਕੇ ਤਿਆਰ ਹੁੰਦੀ ਹੈ ਜੀ ਜਮਾ।
ਬਸ ਫਿਰ ਆਹੀ ਗੱਲ ਆ।
ਹਾਂਜੀ,
ਤੇ ਬਟਨ ਵਾਲਾ ਲੇਵਾ ਲੱਗਿਆ ਵਾ, ਥਣ ਮੁੱਠੀ ਵਾਲੇ ਚਾਰੇ ਬਿੱਠੀ ਤੇ ਲੱਗਿਆ ਤੁਹਾਡੇ ਸਾਹਮਣੇ ਦੇਖ ਲਓ।
ਗਾਰੰਟੀ ਵਾਲੀ ਹੈ ਜੀ ਘਰ ਦੀ ਝੋਟੀ।
ਬਾਕੀ ਸਿੰਗ ਸਾਫਟਾ ਤੇ ਝੋਟੀ ਸੰਭੀ ਪਲੀ ਪੂਰੀ ਆ ਜੀ, ਇਦਾਂ ਦੀ ਗੱਲ ਨਹੀਂ ਹੈਗੀ ਕਿ ਸੇਵਾ ਨਹੀਂ ਹੈਗੀ ਜਾਂ। ਤੇ ਦੁੱਧ ਜਾਣੇ ਜੇ ਚੌਦਾਂ ਬਾਈ ਕਹਿੰਦੇ ਆ, ਚੌਦਾਂ ਤਾਂ ਫਿਰ ਦੇਣਾ ਹੀ ਦੇਣਾ। ਬਾਕੀ ਬਾਈ ਜੀ ਸੇਵਾ ਤੇ ਹੁੰਦਾ, ਜਿੰਨੀ ਆਪਾਂ ਸੇਵਾ ਕਰਾਂਗੇ ਉਹਨੇ ਦੁੱਧ ਦੇਣਾ। ਹੁਣ ਜੇ ਤੁਸੀਂ ਸੁੱਕੇ ਪੱਠਿਆਂ ਦੇ ਬੰਨ੍ਹ ਦੋਗੇ ਤਾਂ ਇਹੀ ਇਹੀ ਮੱਝ ਨੇ ਦਸ ਲੀਟਰ ਤੇ ਆ ਜਾਣਾ। ਜੇ ਸੇਵਾ ਵਧਾ ਦਿਓਗੇ ਤਾਂ ਪੰਦਰਾਂ ਤੇ ਸੋਲਾਂ ਤੇ ਵੀ ਜਾ ਸਕਦੀ ਹੈ। ਮਾੜਾ ਤੋਰ ਕੇ ਦਿਖਾ ਦੋਗੇ?
ਹੁਣ ਤੁਹਾਨੂੰ ਤੋਰਾ ਦਿਖਾਉਂਦੇ ਮੱਝ ਦਾ। ਬਾਕੀ ਹੈ ਮੋਹਰਾ 'ਚ ਪੈਂਦੀ ਆ, ਥੋੜ੍ਹੇ ਵਾਲ ਹੀ ਚਿੱਟੇ ਹੈਗੇ ਪੂਛ ਦੇ ਵਿੱਚ ਇਕੱਲੇ। ਇਹ ਨਸਲ ਦੇ ਵਿੱਚ ਦੁੱਧ ਤੁਹਾਨੂੰ ਪਤਾ ਵੀ ਵੱਧ ਹੀ ਹੁੰਦਾ। ਮੋੜ ਲਿਓ ਜੀ, ਜਾਂ ਇੱਥੇ ਬੰਨੇ, ਇੱਥੇ ਬੰਨ ਦਿਓ।
ਬਸ ਇਸ ਨੂੰ ਖੜਨੀ।
ਚਲੋ, ਬਾਕੀ ਆ ਮੇਨ ਨਿਸ਼ਾਨੀਆਂ ਬਾਈ, ਅੱਗੇ ਵੀ ਤੁਹਾਨੂੰ ਦੱਸਦਾ ਹੁੰਦਾ ਵੀ ਮੱਝ ਜਿਹੜੀ ਮੱਝ ਦਾ ਪਤਲਾ ਪੱਟ ਆ ਨਾ ਤੇ ਸਿੰਗਲ ਹੱਡੀ ਆ ਆਹ, ਇਹ ਦੁੱਧ ਦਿੰਦੀਆਂ ਹੀ ਦਿੰਦੀਆਂ ਵੱਧ ਤੋਂ ਵੱਧ। ਪਿੰਡਾ ਪਤਲਾ, ਪਤਲੀ ਪੂਛ ਆ, ਲੰਬੀ ਲੰਬਾ ਕੰਨ, ਇਹ ਮੋਹਰਾ ਦੀਆਂ ਨਿਸ਼ਾਨੀਆਂ ਹੁੰਦੀਆਂ। ਮੈਨੂੰ ਕਿਸੇ ਸਿਆਣੇ ਬੰਦੇ ਨੇ ਹੋਰ ਵੀ ਦੱਸਿਆ ਵੀ ਜਿਹੜੀ ਕਾਲੀ ਮੱਝ ਦੀ ਜੀਭ ਕਾਲੀ ਆ, ਪਿਓਰ ਮੋਹਰਾ ਉਹ ਹੁੰਦੀ ਆ। ਤੁਸੀਂ ਆਪਣੇ ਘਰਾਂ ਦੇ ਸਾਰੇ ਜਿੰਨੇ ਜਾਨਵਰ ਰੱਖੇ ਆ ਚੈੱਕ ਕਰ ਲਓ। ਬਾਕੀ ਨੀਲੀ ਰਾਵੀ ਛੋਟੀ ਗੋਡੀ ਹੁੰਦੀ ਆ, ਉਹ ਕਿਤੇ ਫੇਰ ਆਪਾਂ ਚੈਨਲ 'ਤੇ ਵੀਡੀਓ ਪਾਵਾਂਗੇ ਇਹਨਾਂ ਬਾਰੇ। ਅਤੇ ਬਾਈ ਸਾਹਮਣੇ ਖੜ੍ਹ ਕੇ ਨਾ ਇੱਕ ਵਾਰੀ ਇੱਕ ਤਾਂ ਇਹਦਾ ਰੇਟ ਲੈਣ ਦੇਣ ਦਾ ਦੱਸ ਦਿਓ।
ਹਾਂਜੀ, ਰੇਟ ਇਹਦਾ ਬਾਈ ਜੀ ਦੇਣ ਲੈਣ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਛੱਡਣੀ ਕਿੰਨੇ ਦੀ ਆ?
ਬਾਈ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ ਜੀ, ਵੀ ਪਸ਼ੂ ਤਾਂ ਸਹੀ ਜਿਹਾ ਰੇਟ ਹੀ ਮੰਗਿਆ, ਹੁਣ ਪਸ਼ੂ ਢਾਂਡਾ ਪੂਰਾ ਤੇਜ਼ ਆ ਜੀ, ਤੁਹਾਨੂੰ ਵੀ ਪਤਾ ਹੀ ਹੈ ਜੀ।
ਪੰਜ ਚਾਰ ਹਜ਼ਾਰ ਮਾਨਤਨ ਕਰਨਾ ਪਊ।
ਨਹੀਂ, ਪੰਜ ਹਜ਼ਾਰ ਤਾਂ ਬਾਹਲਾ ਜੀ, ਪੰਜ ਚਾਰ ਸੌ ਰੁਪਈਆ ਕਰ ਦਾਂਗੇ ਜੀ, ਕੋਈ ਨਾ।
ਨਹੀਂ ਨਹੀਂ ਕਰ ਦਿਓ ਮੇਰੇ ਆਖੇ।
ਚਲੋ ਕਰ ਦਾਂਗੇ ਜੀ, ਐਂ ਤਾਂ ਜਦੋਂ ਬੰਦਾ ਆਊਗਾ ਕੋਈ ਗੱਲ ਨਹੀਂ, ਘਰੇ ਰੱਖਣ ਵਾਲੀ ਮੈਂਸ ਆ ਜੀ, ਕੋਈ ਐਂ ਨੀ ਗਾ ਵੀ ਵਪਾਰੀ ਵਾਲੀ ਹੈ।
ਤਸੱਲੀ ਆ ਜਾਣੇ ਕੋਈ,
ਪੂਰੀ ਤਸੱਲੀ ਆ ਜੀ ਐਨ।
ਜੇ ਕੋਈ ਘਰੇਲੂ ਬੰਦਾ ਪਰਿਵਾਰ ਲਿਜਾਂਦਾ ਘਰੇ ਰੱਖਣ ਵਾਸਤੇ।
ਘਰੇਲੂ ਕੋਈ ਮਰਜ਼ੀ ਆ ਕੇ ਲਵੇ ਜੀ, ਗਾਰੰਟੀ ਵਾਲੀ ਹੈ ਪੂਰੀ ਐਨ ਗਾਰੰਟੀ ਆ ਜੀ।
ਠੰਡੀ ਸੀਲ ਆ ਪੂਰੀ?
ਤੁਸੀਂ ਵੀਡੀਓ 'ਚ ਵੀ ਦੇਖ ਲਈ, ਤੁਹਾਨੂੰ ਤਾਂ ਛਾਲ ਮਾਰ ਕੇ ਟੱਪ ਜਾਂਦਾ ਜੀ ਪਸ਼ੂ ਜਦੋਂ ਵੀਡੀਓ ਬਣਾਉਣੇ ਆਪਾਂ।
ਹਾਂਜੀ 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 ਹਾਂਜੀ
ਪੂਰੀ ਐਨ।
ਹਾਂਜੀ ਬਾਈ ਜੀ ਕਹਿੰਦੇ ਵੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਜਾਇਜ਼ ਦਾ ਰੇਟ ਹੀ ਆ ਬਾਈ। ਬਾਕੀ ਮੰਗਣ ਵਾਲੇ ਨੇ ਮੰਗਣਾ ਹੁੰਦਾ, ਖਰੀਦਣ ਵਾਲੇ ਨੇ ਆਪਦੇ ਹਿਸਾਬ ਨਾਲ ਰੇਟ ਲਾਉਣਾ ਹੁੰਦਾ। ਤੁਸੀਂ ਆਪਣਾ ਰੇਟ ਲਾ ਕੇ ਦੇਖੋ ਜਿੰਨਾ ਕੁ ਤੁਹਾਨੂੰ ਜੱਚਦਾ। ਜੇ ਬਾਈ ਨੂੰ ਜੱਚ ਗਿਆ ਤਾਂ ਜਿੰਨੇ ਦਾ ਜੱਚ ਗਿਆ ਤੁਹਾਨੂੰ ਮੱਝ ਮਿਲ ਜਾਣੀ ਆ। ਇਹ ਨਹੀਂ ਦੇਖੀ ਹੁੰਦਾ ਕਿ ਬਾਹਲੇ ਮੰਗ ਲਏ।
ਇੱਕ ਚੀਜ਼ ਆ ਜੀ, ਮੂਹਰਾ ਨਸਲ ਦੀ ਆ, ਪਿਛਲੇ ਸੂਏ ਪੂਰਾ ਚੌਦਾਂ ਲੀਟਰ ਦੁੱਧ ਦਿੱਤਾ ਜੀ, ਥੱਲੇ ਵਾਲਾ ਫੈਟ ਵੀ ਪੂਰੀ ਆਉਂਦੀ ਸੀਗੀ।
ਹਾਂ ਹਾਂ, ਇਹ ਵੀ ਗੱਲ ਆ। ਤੇ ਬਾਕੀ ਕਹਿੰਦੇ ਬਾਈ ਕਹਿੰਦੇ ਵੀ ਜੇ ਕੋਈ ਦੂਰੋਂ ਚੱਲ ਕੇ ਆਊਗਾ ਤਾਂ ਹੋਰ ਵੀ ਮਾਣ ਤਾਣ ਕਰ ਦਿਆਂਗੇ। ਅਤੇ ਮੱਝ ਘਰੇ ਰੱਖਣ ਵਾਲੀ ਆ, ਮੈਂ ਕਿਹਾ ਨਿੱਤ ਵੀਡੀਓ ਪਾਉਣਾ, ਤੇਰ੍ਹਾਂ ਚੌਦਾਂ ਸੌ ਬੰਦਾ ਮੇਰੇ ਨਾਲ ਜੁੜਿਆ ਵਾ ਅਤੇ ਮੇਰੀ ਆ ਤਿੰਨ ਚਾਰ ਸੌ ਵੀਡੀਓ ਮੈਂ ਦੋ ਸੌ ਅਤੇ ਸੱਤ ਵੀਡੀਓ ਪਾਤੀਆਂ ਇਹ ਤੋਂ ਪਹਿਲਾਂ ਮੈਂ, ਜਾਣੀ ਪਸ਼ੂ ਬੰਦਾ ਐਕਸਪੀਰੀਅੰਸ ਵੱਧ ਜਾਂਦਾ।
ਸਾਡੇ ਕੋਲ ਤਾਂ ਸਾਰਾ ਮਾਲ।
ਮੈਨੂੰ ਮੱਝ ਵਧੀਆ ਲੱਗੀ ਆ। ਤੇ ਬਾਕੀ ਬਾਈ ਆਪੋ ਆਪਣੀ ਸੋਚ ਹੁੰਦੀ ਆ। ਦਿੱਤੇ ਹੋਇਆ ਨੰਬਰ ਬਾਈਆਂ ਦਾ ਸਕਰੀਨ ਦੇ ਹੇਠਾਂ ਲਾਵਾਂਗੇ ਤੇ ਫੋਨ ਕਰਕੇ ਤੁਸੀਂ ਆਪਣਾ ਜਿੰਨੀ ਕੁ ਤੁਹਾਨੂੰ ਜੱਚਦੀ ਆ ਲਾਓ ਤੇ ਬਾਕੀ ਖਰੀਦੋ। ਬਾਈ ਇੱਕ ਵਾਰੀ ਨੰਬਰ ਤੇ ਮ- ਪਿੰਡ ਦੱਸ ਦਿਓ ਦੁਬਾਰਾ।
ਪਿੰਡ ਮੱਲੀਆਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਹੈ ਜੀ।
ਹਾਂਜੀ।
ਅਠਾਨਵੇਂ ਇੱਕ ਪੰਜਾਹ ਪੰਜਾਹ ਨੌ ਸੌ ਸਤਾਹਠ ਜੀ।
ਠੀਕ ਹੈ, ਬਾਈ ਨਾਲ ਸੰਪਰਕ ਕਰਕੇ ਮੱਝ ਖਰੀਦੋ। ਓਕੇ ਬਾਏ, ਸਤਿ ਸ੍ਰੀ ਅਕਾਲ।